ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਅੱਜ ਦੀ ਜਿਹੜੀ ਵੀਡੀਓ ਆ ਬਿਲਕੁਲ ਸ਼ਾਰਟ ਹੋਊਗੀ, ਕਿਉਂਕਿ ਮੇਰੇ ਕੋਲ ਟਾਈਮ ਹੈ ਨਹੀਂ ਸੀਗਾ ਵੀਡੀਓ ਬਣਾਉਣ ਦਾ। ਸੋ ਇਸ ਕਰਕੇ ਮੈਂ ਸੋਚਿਆ ਵੀ ਚਲੋ ਅੱਜ ਆਪਣੇ ਕੋਲੇ ਸੀਗਾ ਇੱਕ ਟੌਪਿਕ, ਇੱਕ ਨਵੇਂ ਨਮੂਨਿਆਂ ਬਾਰੇ, ਤਾਂ ਆਪਾਂ ਉਹਦੇ ਬਾਰੇ ਗੱਲ ਕਰਨੀ ਸੀ, ਤਾਂ ਮੈਂ ਸੋਚਿਆ ਚਲੋ ਛੋਟੀ ਜਿਹੀ ਵੀਡੀਓ ਦੇ ਰਾਹੀਂ ਗੱਲ ਕਰ ਲੈਂਦੇ ਹਾਂ। ਪਹਿਲਾਂ ਤਾਂ ਲਵਲੀਨ ਨੂੰ ਫੀਵਰ ਕੱਲ੍ਹ ਸ਼ਾਮੀ ਬਹੁਤ ਜ਼ਿਆਦਾ ਫੀਵਰ ਹੋ ਗਿਆ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਹੀ ਖੰਘ ਵਗੈਰਾ ਲੱਗੀ ਪਈ ਆ, ਕਫ ਹੋ ਰੱਖਿਆ ਹਨਾ, ਕੋਲਡ ਹੋ ਰੱਖਿਆ। ਸੋ ਇਸ ਕਰਕੇ ਤਾਂ ਅੱਜ ਆਪਾਂ ਨਵੇਂ ਨਮੂਨੇ ਲੈ ਕੇ ਆਂਦੇ ਆ, ਠੀਕ ਹੈ ਜੀ। ਸੰਦੀਪ ਹੋਰੀ ਜਿਹੜੇ ਕਿ ਹਾਂ ਜਿਹੜੇ ਕਿ ਸਟੂਡੈਂਟ ਨੇ ਕਰਨ ਜਗਪ੍ਰੀਤ ਨੂੰ ਕਹਿ ਲਓ, ਉਹਨਾਂ ਦੇ ਟੋਲੇ ਚੋਂ ਹੀ ਨੇ, ਕਰਨ ਜਗਪ੍ਰੀਤ ਤੇ ਪ੍ਰੀਤ ਆਕਾਸ਼ ਦੇ ਟੋਲੇ ਚੋਂ ਨੇ ਉਹ ਨਵੇਂ ਨਮੂਨੇ। ਸੋ ਉਹਨਾਂ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਮਤਲਬ ਵੀ ਫੇਰ ਕਹਿਣਗੇ ਵੀ ਸਾਨੂੰ ਰੋਸਟ ਕੀਤਾ ਜਾਂਦਾ, ਸਾਡੇ ਬਾਰੇ ਮਾੜਾ ਚੰਗਾ ਬੋਲਿਆ ਜਾਂਦਾ। ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਪਹਿਲਾਂ ਵੀ ਕਈ ਵਾਰੀ ਦੱਸ ਚੁੱਕੀ ਹਾਂ। ਮੈਂ ਕਹਿੰਦੀ ਹਾਂ ਵੀ ਜੇ ਇੱਦਾਂ ਦੀ ਵੀਡੀਓਜ਼ ਹਨਾ, ਵੀ ਮੈਂ ਕਹਿ ਵੀ ਮੇਰੇ ਹਸਬੈਂਡ ਨੂੰ ਵੀ ਆ ਜਾਓ ਆਪਾਂ ਵਲੌਗ ਬਣਾਉਂਦੇ ਆ ਤੇ ਤੁਸੀਂ ਮੇਰਾ ਮੇਕਅਪ ਕਰੋ ਹਨਾ, ਧੰਨ ਨੇ ਮਤਲਬ ਇਹਦੇ ਹਸਬੈਂਡ ਧੰਨ ਨੇ ਤੇ ਧੰਨ ਇਹ ਨੇ ਵੀ ਇੱਕ ਵਾਈਫ ਹੁੰਦੀ ਉਹ ਹਸਬੈਂਡ ਨੂੰ ਸਮਝਾਉਂਦੀ ਹੈ ਜੇ ਕੁਝ ਗਲਤ ਹੋ ਰਿਹਾ ਹਨਾ, ਤਾਂ ਹਸਬੈਂਡ ਹੁੰਦਾ ਵਾਈਫ ਨੂੰ ਸਮਝਾਉਂਦਾ। ਇਹਨਾਂ ਨੇ ਤਾਂ ਜਮਾਂ ਹੀ ਬਾਰ-ਬਾਰ ਨਾ ਅੰਸ਼ ਹੱਥ ਮਾਰ ਕੇ ਕੈਮਰਾ ਹਿਲਾ ਦਿੰਦਾ, ਤੇ ਇਹਨਾਂ ਨੇ ਜਮਾਂ ਹੀ ਸ਼ਰਮ ਲਾਹ ਰੱਖੀ ਆ। ਤੁਹਾਨੂੰ ਕਲਿੱਪ ਦਿਖਾਉਣੀ ਆ ਮੈਂ ਇੱਕ, ਤੁਸੀਂ ਵੇਖੋ, ਆਪਾਂ ਬਾਅਦ ਚ ਗੱਲ ਕਰਦੇ ਹਾਂ। ਆਹ ਕਲਿੱਪ ਦੇਖਿਓ।
ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਇਹ ਇਹ ਇਹ
ਜੈਸੀ ਬਾਈ ਆ ਗਈ।
ਨਹੀਂ ਕਿਸੇ
ਕੋਈ ਨਹੀਂ, ਇੱਥੇ ਆਪਾਂ ਉਹ ਕਰ
ਸਾਫ ਵੀ ਕਰਨਾ, ਅੱਛਾ ਪਤਾ ਹੈ।
ਹਮ, ਨਾ ਇਹਨਾਂ ਕੋਲ ਤਾਂ ਮੈਡਮ ਤੋਂ ਗੁਣ ਲਿਆ ਸੀ। ਮੈਡਮ ਕਹਿੰਦੀ, ਬੱਚਿਓ, ਐਸੇ ਨਹੀਂ ਕਰਨਾ। ਮੈंने ਬੋਲਾ, ਓਕੇ ਮੈਮ।
ਤਾਂ ਤੁਸੀਂ ਦੇਖ ਸਕਦੇ ਹੋ ਹਨਾ ਵੀ ਪਹਿਲਾਂ ਤਾਂ ਆਪਣੇ ਆਪ ਲੋਕਾਂ ਦੇ ਸਾਹਮਣੇ ਮਜ਼ਾਕ ਬਣਾਉਂਦੇ ਨੇ ਆਪਣਾ, ਇਹੋ ਜਿਹੀਆਂ ਹਰਕਤਾਂ ਕਰਦੇ ਨੇ ਵੀ ਲੋਕ ਇਹਨਾਂ ਬਾਰੇ ਬੋਲਣ। ਦੋ ਤਿੰਨ ਨਾ ਮਤਲਬ ਮੈਂ ਜਿਨ੍ਹਾਂ ਨੂੰ ਦੇਖਦੀ ਹਾਂ, ਦੋ ਤਿੰਨ ਇੱਦਾਂ ਦੇ ਵਲੋਗਰਸ ਹੈਗੇ ਨੇ ਜਿੰਨ ਫੇਰ ਕਹਿਣਗੇ ਅਸੀਂ ਤਾਂ ਫੈਮਿਲੀ ਵਲੋਗ ਹੀ ਪਾਉਂਦੇ ਹਾਂ, ਅਸੀਂ ਕਿਹੜਾ ਕੁਛ ਗਲਤ ਪਾਉਂਦੇ ਹਾਂ। ਦੋ ਤਿੰਨ ਇੱਦਾਂ ਦੇ ਹੈਗੇ ਨੇ ਵਲੋਗਰਸ ਜਿਨ੍ਹਾਂ ਦੇ ਜੇ ਮੈਂ ਤੁਹਾਨੂੰ ਉਹਨਾਂ ਦੀਆਂ ਕਲਿੱਪਸ ਸ਼ੇਅਰ ਕਰਾਂ ਨਾ, ਤੁਸੀਂ ਕਹੋਗੇ ਵੀ ਹਾਂ ਬਈ ਵਾਕਈ ਇਹ ਹੁੰਦੇ ਨੇ ਫੈਮਿਲੀ ਵਲੋਗਸ। ਵੀ ਵਿਊ ਲੈਣ ਦੀ ਖਾਤਰ ਹਨਾ ਤੁਸੀਂ ਕੀ ਗੰਦ ਪਾਇਆ ਹੋਇਆ ਲੱਗਿਆ ਉਹਦੇ ਮੂੰਹ ਤੇ ਲਿਪਾ ਪੋਚੀ ਕਰਨ। ਕੀ ਇਹ ਸਿਰਫ ਵਿਊ ਦੀ ਖਾਤਰ ਹੀ ਹੈ ਨਾ? ਐਂ ਕਿਉਂ ਨਹੀਂ ਵੇਖਦੇ ਜਦੋਂ ਵੀਡੀਓ ਅਪਲੋਡ ਕਰਨੀ ਹੁੰਦੀ ਆ ਵੀ ਅਸੀਂ ਕੀ ਲੱਗ ਰਹੇ ਹਾਂ ਇਹਦੇ ਵਿੱਚ, ਕਿੱਦਾਂ ਲੱਗ ਰਹੇ ਹਾਂ, ਇਹ ਕਿਉਂ ਨਹੀਂ ਦੇਖਦੇ?
ਮਤਲਬ ਨਾ ਹਰ ਚੀਜ਼ ਦੀ ਇੱਕ ਹੱਦ ਹੁੰਦੀ ਆ। ਮੈਂ ਮੈਨੂੰ ਵੈਸੇ ਨਾ ਇਹ ਵੈਸੇ ਹੀ ਨਹੀਂ ਪਸੰਦ ਦੋਨੇ ਜਾਣੇ। ਮਤਲਬ ਇਹ ਪਹਿਲਾਂ ਵੀ ਇੱਕ ਵਾਰੀ ਇਹ ਮਾੜੀ ਜਿਹੀ ਕਲਿੱਪ ਜੀ ਮੈਂ ਦੇਖੀ ਸੀ, ਉਹਦੇ 'ਚ ਵੀ ਹਵਾ ਜੀ ਕਰੀ ਜਾਂਦੀ ਸੀ, ਮੇਰੇ ਕੋਲੇ ਵਾਧੂ ਜੁੱਤੀਆਂ, ਮੈਨੂੰ ਆਏਂ ਨਾ ਕਿਹਾ ਕਰੋ, ਮੇਰੇ ਕੋਲ ਬਹੁਤ ਜ਼ਿਆਦਾ ਪੈਰਾਂ 'ਚ ਪਾਉਣ ਨੂੰ ਆ। ਭੈਣੇ, ਸਾਡੇ ਕੋਲੇ ਤਾਂ ਸਿਲੈਕਟਡ ਜਿਹੀ ਹੁੰਦੀ ਆ, ਸਾਡੇ ਕੋਲੇ ਕੁਛ ਵੀ ਵਾਧੂ ਨਹੀਂ ਗਾ, ਨਾ ਹੀ ਆਪਾਂ ਫਾਲਤੂ ਦੀਆਂ ਗੱਲਾਂ ਮਾਰੀਏ। ਅਤੇ ਮੈਨੂੰ ਇਹ ਪਸੰਦ ਨਹੀਂ ਵੈਸੇ ਹੀ, ਮੈਂ ਨਾ ਹੀ ਇਹਨਾਂ ਨੂੰ ਦੇਖਦੀ ਹਾਂ। ਬਟ ਆ ਮੈਂ ਨਾ ਅਚਾਨਕ ਮਤਲਬ ਸਕਰੋਲ ਕਰ ਰਹੀ ਸੀ, ਮੇਰੇ ਸਾਹਮਣੇ ਇਹਨਾਂ ਦਾ, ਜਦੋਂ ਮੈਂ ਨਾਲ ਨਾਲ ਨਾ ਮਤਲਬ ਸਾਊਂਡ ਮਿਊਟ ਕਰਕੇ ਉਹਨਾਂ ਦਾ ਕਲਿੱਪ ਐਡ ਕਰੀ ਜਾ ਰਹੀ ਹਾਂ, ਤੁਸੀਂ ਦੇਖੀ ਚੱਲੋ ਹਨਾ ਵੀ ਕੀ ਲੱਛਣ ਫੜ ਰੱਖੇ ਨੇ। ਤੇ ਇੱਕ ਮੈਂ ਫੋਟੋ ਲਾਉਣੀ ਆ, ਦੇਖਿਓ ਤੁਸੀਂ ਐਂਡ ਤੇ ਉਹਦੀ ਸ਼ਕਲ ਕੀ ਬਣਾ ਦਿੰਦਾ। ਇਹ ਅਸੀਂ ਕਰਿਆ ਸਲੂਨ ਓਪਨ। ਮੈਨੂੰ ਪਤਾ ਵੀ ਆਪਦੇ ਆਣੀ ਫਨੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਕੰਟੈਂਟ ਇਹ ਸੀ। ਤੇ ਅੰਸ਼ਦੀਪ ਆ ਦੇਖੋ ਲੈ, ਇਹਦਾ ਇਹਦੀਆਂ ਹਰਕਤਾਂ ਦੇਖ ਲਓ। ਹਾਂ, ਆ ਦੇਖੋ, ਪਹਿਲਾਂ ਤਾਂ ਇਹਨੂੰ ਕੱਲ ਫੀਵਰ ਹੋ ਗਿਆ, ਹੁਣ ਇਹਨੇ ਅੱਜ ਆਪਦੀ ਆਈਸ ਤੇ ਪਤਾ ਨਹੀਂ ਕੀ ਕਰਾ ਲਿਆ, ਹਜੇ ਕਫ ਇਹਨੂੰ ਹਟੀ ਨਹੀਂ। ਇੱਧਰ ਦਿਖਾਈ, ਆ ਦੇਖ ਲਓ ਲੈ, ਪਤਾ ਨਹੀਂ ਕੀ ਕੁਛ ਕਰਾਉਂਦੀ ਰਹਿੰਦੀ ਹੈ। ਇਹਨੂੰ ਦੇਖ ਲਓ ਅੰਸ਼, ਲੈ ਖੇਡਣ ਨੂੰ ਦਿਓ ਇਹਨੂੰ ਕੁਛ, ਇਹਨੇ ਚੱਕ ਕੇ ਮੂੰਹ 'ਚ ਹੀ ਪਾਉਣਾ। ਹਾਂਜੀ, ਤਾਂ ਆਪਾਂ ਇਹੀ ਕਹਿਣਾ ਚਾਹੁੰਦੀ ਸੀ ਮੈਂ ਹਨਾ ਵੀ ਚੱਲ ਜੇ ਕੁਛ ਕਰਨਾ, ਜਸ਼ਨ ਵਿੱਚ ਆਈ ਜਾਂਦਾ ਵੀ ਜੇ ਭਾਈ ਕੁਛ ਪਾਉਣਾ ਤਾਂ ਚੱਜ ਦਾ ਕੰਟੈਂਟ ਪਾ ਲਿਆ ਕਰੋ, ਕਿਉਂ ਐਵੇਂ ਆਪਦਾ ਮਜ਼ਾਕ ਆਪ ਲੋਕਾਂ ਦੇ ਵਿੱਚ ਹਨਾ ਬਣਾਉਣਾ ਹੁੰਦਾਗਾ। ਤੇ ਮੈਂ ਤਾਂ ਮੇਰੇ ਹਸਬੰਡ ਨੂੰ ਇੱਕ ਵਲੌਗ ਦੇ ਵਿੱਚ ਲਿਆ ਸੀਗਾ, ਆਏ ਨਹੀਂ ਵੀ ਉਹ ਆ ਨਹੀਂ ਸਕਦੇ, ਹੁਣ ਅਸੀਂ ਵਿਆਹ ਤੇ ਜਾਵਾਂਗੇ, ਵਲੌਗ ਪਾਉਂਗੀ ਮੈਂ, ਕੋਈ ਐਡੀ ਗੱਲ ਨਹੀਂ ਗੀ। ਤੇ ਉਹਨਾਂ ਨੂੰ ਮੈਂ ਲੋਹੜੀ ਵਾਲੇ ਵਲੌਗ ਦੇ ਵਿੱਚ ਲਿਆ ਸੀ। ਭਾਈ ਸਾਡੇ ਪਿੰਡ ਦੇ ਲੋਕ ਐਡੇ ਕੁ ਹੋਣੇ ਨਾ, ਹੋ ਸਕਦਾ ਵੀ ਮੇਰੀ ਆਹ ਵੀਡੀਓ ਫੇਰ ਉਹ ਦੇਖਣ। ਉਹਨਾਂ ਨੇ ਉਹਨਾਂ ਨੂੰ ਇੰਨਾ ਕੁ ਐਮਬੈਰਸ ਕੀਤਾ, ਇਹ ਤੂੰ ਗਾਜਰਾਂ ਬਹੁਤ ਸੋਹਣੀਆਂ ਕੱਟ ਲੈਣਾ, ਉਹ ਗਾਜਰਾਂ ਚੀਰੀ ਜਾਂਦੇ ਸੀ। ਮਤਲਬ ਭਾਈ ਜੇ ਤੁਸੀਂ ਮੇਰੀ ਵੀਡੀਓ ਦੇਖੀ ਜਾਂਦੇ ਹੋ ਨਾ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਵੀ ਉਹ ਤਾਂ ਪਹਿਲਾਂ ਹੀ ਮਤਲਬ ਇਹਨਾਂ ਚੀਜ਼ਾਂ ਤੋਂ ਦੂਰ ਨੇ, ਤੇ ਤੁਸੀਂ ਐਵੇਂ ਨਾ ਹੋਰ ਨੈਗੇਟਿਵ ਕਰਿਆ ਕਰੋ। ਜੇ ਕੋਈ ਆਪਣੀ ਵਾਈਫ ਦੀ ਹੈਲਪ ਕਰਾਉਂਦਾ ਤਾਂ ਇਹਦੇ ਵਿੱਚ ਕੁਝ ਗਲਤ ਨਹੀਂ ਹੁੰਦਾ। ਹੱਦ ਹੋ ਗਈ।